ਮੇਰਾ ਨਾਮ ਵੀਰ ਜੀ ਦਲਜਿੰਦਰ ਸਿੰਘ ਸੰਧੂ ਹੈ ਜੀ।
ਅੱਛਾ ਜੀ, ਇਹ ਕੀ ਗੱਲਬਾਤ ਹੋਈ ਜੀ, ਘਟਨਾ ਕਿਹੜੀ ਹੋਈ?
ਇਹ ਵੀਰ ਜੀ ਮੇਰੇ ਨਾ ਆਂਗਣਵਾੜੀ ਸੈਂਟਰ ਹੈ ਜੀ, ਇਹਨਾਂ ਦੇ ਘਰੇ ਵੰਦਨਾ ਨਾਮ ਦੀ ਲੇਡੀ ਹੈ ਜੀ, ਕਰੀ- ਅਹ ਉਮਰ ਇਹਦੀ ਕਰੀਬ ਉਣੰਜਾ ਕੁ ਸਾਲ ਦੀ ਹੈ ਜੀ। ਤੇ ਇਹ ਮਤਲਬ ਮੇਰੇ ਮੰਮੀ ਸੈਂਟਰ ਤੇ ਆਏ ਨੇ, ਸੈਂਟਰ ਲਾ ਕੇ ਸਾਢੇ ਕੁ ਬਾਰਾਂ ਇੱਥੋਂ ਚਲੇ ਗਏ ਨੇ। ਇਹਨਾਂ ਦੇ ਨਾਲ ਦੇ ਘਰ ਵਿਆਹ ਸੀਗਾ ਤੇ ਇੱਕ ਬੇਟਾ ਇਹਨਾਂ ਦਾ ਫੋਨ ਠੀਕ ਕਰਾਉਣ ਚਲਾ ਗਿਆ ਜੀ, ਦੂਜਾ ਬੇਟਾ ਅਹ ਦੂਜੇ ਬੇਟੇ ਨੂੰ ਕਹਿੰਦੇ ਵੀ ਜਾ ਪੈਸੇ ਕਢਾ ਲਿਆ। ਉਹ ਬੇਟਾ ਪੈ- ਪੈਸੇ ਕਢਾਉਣ ਚਲੇ ਗਿਆ ਆ। ਉਹਨੇ ਚਿਰ ਨੂੰ ਜਦੋਂ ਵੱਡਾ ਬੇਟਾ ਆ ਗਿਆ ਤੇ ਵੇਖਿਆ ਜੀ ਅੰਦਰੋਂ ਦਰਵਾਜ਼ਾ ਬੰਦ ਆ ਤੇ ਅੰਦਰੋਂ ਧੂੰਆਂ ਨਿਕਲ ਰਿਹਾ ਸੀਗਾ। ਨਾਲ ਦੇ ਕੋਠੇ ਤੋਂ ਚੜ੍ਹ ਕੇ ਬੇਟੇ ਨੇ ਪੌੜੀ ਲਾ ਕੇ ਉੱਪਰ ਵਾਲਾ ਦਰਵਾਜ਼ਾ ਤੋੜ ਕੇ ਥੱਲੇ ਆ ਕੇ ਅੱਗ ਬੁਝਾਈ ਆ ਤੇ ਫਿਰ ਸਾਰਿਆਂ ਨੂੰ ਦੱਸਿਆ ਆ ਕਿ ਅੰਦਰ ਅੱਗ ਲੱਗ ਗਈ।
ਕੀ ਕਾਰਨ ਕੀ ਲੱਗਦਾ ਭਾਜੀ?
ਕਾਰਨ ਪਤਾ ਲੱਗਾ ਸਰ?
ਕਾਰਨ ਦਾ ਭਾਜੀ ਕੁਛ ਨਹੀਂ ਪਤਾ ਜੀ, ਕਿ ਥੋੜ੍ਹਾ ਜਿਹਾ ਕਹਿੰਦੇ ਵੀ ਦਿਮਾਗੀ, ਕਿਉਂਕਿ ਬੱਚੇ ਵੀ ਥੋੜ੍ਹੇ ਜਿਹੇ ਅਹ, ਦਿਮਾਗੀ ਤੌਰ ਤੇ ਪਰੇਸ਼ਾਨ ਨੇ। ਬਾਕੀ ਇੱਕ ਬੇਟਾ ਜੌਬ ਕਰਦਾ, ਉਹ ਪੜ੍ਹਿਆ ਲਿਖਿਆ ਆ, ਬਟ ਉਹ ਵੀ ਥੋੜ੍ਹਾ ਦਿਮਾਗ ਤੋਂ ਛੋਟਾ, ਅਹ, ਬਿਲਕੁਲ ਹੀ ਦਿਮਾਗ ਤੋਂ ਮਤਲਬ ਨਹੀਂ ਸਹੀ ਸੀਗੀ।
ਕਿੰਨੇ ਬੱਚੇ ਹੈਗੇ?
ਦੋ ਬੱਚੇ ਆ ਜੀ, ਆਪ ਤਿੰਨ ਜਾਣੇ ਇਕੱਠੇ, ਮਾਂ ਤੇ ਦੋ ਬੇਟੇ।
ਹੋਰ ਕੋਈ ਪਰਿਵਾਰ ਮੈਂਬਰ ਹੈ?
ਹੋਰ ਕੋਈ ਪਰਿਵਾਰ ਰਿਸ਼ਤੇਦਾਰ, ਇੱਕ ਚਾਚਾ ਹੈ ਜੀ ਚੰਡੀਗੜ੍ਹ, ਉਹਨਾਂ ਨੂੰ ਵੀ ਫੋਨ ਕੀਤਾ ਸੀ ਬਟ ਉਹ ਅੱਗੋਂ ਕੋਈ ਰਿਸਪੌਂਡ ਨਹੀਂ ਕਰਨ ਦਾ। ਇੱਕ ਇੱਥੇ ਮਾਸੀ ਦੀ ਬੇਟੀ ਹੈ, ਉਹਨੂੰ ਫੋਨ ਕੀਤਾ ਸੀ, ਉਹ ਕਹਿੰਦੀ ਕੰਮ ਤੇ ਆ ਜੀ, ਮੈਂ ਆ ਨਹੀਂ ਸਕਦੀ ਕੰਮ ਤੋਂ।
ਆਂਗਣਵਾੜੀ ਵਿੱਚ ਪੱਕੇ ਤੌਰ ਤੇ ਲੱਗੀ?
ਨਹੀਂ, ਆਂਗਣਵਾੜੀ ਤੇ ਲਗਾ ਅਹ ਕਰੀਬ ਦਸ ਕੁ ਸਾਲ ਤੋਂ ਮੇਰੀ ਮਦਰ ਦੇ ਨਾਲ ਹੀ ਆ ਜੀ ਇਹ ਵਰਕ ਐਜ਼ ਏ ਹੈਲਪਰ। ਮੇਰੇ ਮਦਰ ਵਰਕਰ ਨੇ, ਸੰਧੂ ਕਲੋਨੀ ਸੈਂਟਰ ਆ ਜੀ ਤੁੰਗਪਾਈ ਦਾ, ਤੇ ਕਰੀਬ ਦਸ ਕੁ ਸਾਲ ਤੋਂ ਇਹ ਮਤਲਬ ਜੌਬ ਕਰ ਰਹੇ।
ਜੀ। ਕੋਈ ਕਾਰਨ ਦਾ ਪਤਾ ਲੱਗਾ ਵੀ ਕਿਉਂ ਇਸ ਤਰ੍ਹਾਂ ਦੀ?
ਨਹੀਂ ਜੀ, ਇਹ ਕੋਈ ਕਾਰਨ ਦਾ ਪਤਾ ਨਹੀਂ ਲੱਗਾ ਜੀ, ਨਾ ਹੀ ਕੋਈ ਗੱਲ ਵੀ ਕੀਤੀ ਆ ਕਿ ਕੋਈ ਗੱਲ ਹੋਈ ਹੋਵੇ ਜਾਂ ਘਰ 'ਚ ਲੜਾਈ ਹੋਈ ਹੋਵੇ ਜਾਂ ਕਿਸੇ ਆਂਢੀ ਗੁਆਂਢੀ ਨਾਲ ਲੜਾਈ ਹੋਵੇ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਹੈ ਜੀ। ਕੀ ਦਿਮਾਗ 'ਚ ਰੱਬ ਜਾਣੇ ਹੁਣ ਵੀ ਕੀ ਦਿਮਾਗ 'ਚ ਆਇਆ ਤੇ।
ਪੁਲਿਸ ਆਈ ਮੌਕੇ ਤੇ?
ਹਾਂਜੀ, ਮੌਕੇ ਤੇ ਐਸ ਐਚ ਓ ਸਾਹਿਬ ਵੀ ਆਏ ਸੀਗੇ, ਫੋਰੈਂਸਿਕ ਉਹਨਾਂ ਨੇ ਕਿਹਾ ਸੀਗਾ ਫੋਰੈਂਸਿਕ ਲੈਬ ਵੀ ਆ ਰਹੇ ਫੋਰੈਂਸਿਕ ਵਾਲੇ, ਤੇ ਹੁਣ ਡੈੱਡ ਬੋਡੀ ਲੈ ਕੇ ਚੱਲਿਆ ਜੀ ਸਿਵਲ ਹਸਪੀਟਲ ਪੋਸਟਮਾਰਟਮ ਲਈ।
ਠੀਕ ਹੈ ਜੀ।
ਠੀਕ।
ਹਾਂਜੀ ਸਰ, ਮੈਂ ਮਨਦੀਪ ਕੌਰ, AnganwadiWorker, ਅਤੇ ਸਰ ਇਹ ਮੇਰੀ ਹੈਲਪਰ ਸੀਗੀ। ਅਤੇ ਮਤਲਬ ਜਿਵੇਂ ਬੱਚੇ ਲਿਆਉਣੇ, ਇੰਨੇ ਬੱਚਿਆਂ ਨੂੰ ਕੰਮ ਕਰਾਉਣਾ, ਬੱਚਿਆਂ ਨੂੰ ਖਵਾਉਣਾ ਪਿਆਉਣਾ ਮੇਰਾ ਕੰਮ ਸੀ। ਮੈਂ ਆਪਣੇ ਰਜਿਸਟਰ ਮਤਲਬ ਕਰਨੇ। ਮੈਂ ਸਾਢੇ ਬਾਰਾਂ ਵਜੇ ਮੈਂ ਇੱਥੋਂ ਗਈ ਹਾਂ। ਮੈਂ ਕਿਹਾ ਕਿ ਤੂੰ ਜਾ ਵਿਆਹ ਚਲ ਜਾ, ਅਤੇ ਆਂਦੀ ਮੈਂ ਨਹੀਂ ਜਾਣਾ। ਮੈਂ ਕਿਹਾ ਨਹੀਂ ਤੂੰ ਚਲ ਜਾ, ਮੈਂ ਚੱਲੀ ਹਾਂ, ਮਤਲਬ ਮੈਂ ਵੀ ਚੱਲੀ ਹਾਂ ਅਤੇ ਤੂੰ ਵਿਆਹ ਚਲ ਜਾ। ਸਾਢੇ ਬਾਰਾਂ ਵਜੇ ਇਹਨੇ ਬੱਚਿਆਂ ਨੂੰ ਛੁੱਟੀ ਕਰਕੇ ਮੈਂ ਆਪਣੇ ਘਰ ਚਲੀ ਗਈ ਹਾਂ। ਇਹ ਮੇਰੇ ਮਗਰੋਂ ਮਤਲਬ ਆਪ ਤਿਆਰ ਹੋਈ ਆ, ਤਿਆਰ ਹੋ ਕੇ ਅਤੇ ਪਤਾ ਨਹੀਂ ਹੁਣ ਬੱਚੇ ਕੋਈ ਕਹਿੰਦੇ ਬੈਂਕ 'ਚ ਇੱਕ ਚਲੇ ਗਿਆ ਵਾ, ਇੱਕ ਇਹਦਾ ਇੱਕ ਦਾ ਫੋਨ ਖਰਾਬ ਸੀ, ਉਹ ਫੋਨ ਆਪਣਾ ਬਣਾਉਣ ਚਲੇ ਗਿਆ ਅਤੇ ਅੰਦਰੋਂ ਕੁੰਡੀ ਮਾਰ ਕੇ ਇਹਨੇ ਆਪਣੀ ਆਪਣੇ ਆਪ ਨੂੰ ਅੱਗ ਲਾ ਲਈ।
ਕੋਈ ਕਾਰਨਾਂ ਦਾ ਨਹੀਂ ਪਤਾ ਲੱਗਾ ਕਿ?
ਸਰ ਨਹੀਂ, ਕਾਰਨ ਦਾ ਕੋਈ ਪਤਾ ਨਹੀਂ ਲੱਗਾ ਇਹਨੇ ਕਿਉਂ ਲਾਈ ਆ, ਕੀ ਕਾਰਨ ਸੀ, ਇਹ ਨਹੀਂ ਪਤਾ।
ਠੀਕ।
ਕੰਪਲੇਂਟ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਸੰਧੂ ਕਲੋਨੀ ਵਿੱਚ ਕਿਸੇ ਲੇਡੀ ਨੇ ਆਪਣੇ ਆਪ ਨੂੰ ਅੱਗ ਲਾ ਕੇ ਜਿਹੜੀ ਸੁਸਾਈਡ ਕਮਿਟ ਕੀਤਾ ਹੈ। ਜੋ ਅਸੀਂ ਇੱਥੇ ਮੌਕੇ 'ਤੇ ਆਏ ਹਾਂ, ਇਹ ਲੇਡੀ ਹੈ, ਇਹਦੀ ਉਮਰ ਕਰੀਬ ਪੰਤਾਲੀ ਸਾਲ ਹੈ, ਅ, ਵੰਦਨਾ ਨਾਮ ਹੈ ਇਹਦਾ, ਆਪਣੇ ਪੇਕੇ ਘਰ ਰਹਿ ਰਹੀ ਸੀਗੀ ਅਤੇ ਅੱਜ ਇੱਕ ਵਜੇ ਦੇ ਕਰੀਬ ਘਰ ਵਿੱਚ ਇਕੱਲੀ ਸੀਗੀ ਅਤੇ ਇਹਨੇ ਖੁਦ ਨੂੰ ਅੱਗ ਲਾ ਕੇ ਜਿਹੜੀ ਆ ਆਪਣਾ ਸੁਸਾਈਡ ਕੀਤਾ। ਫਰਦਰ ਜਿਹੜੀ ਅਸੀਂ ਮੌਕੇ 'ਤੇ ਸਾਡੀ ਫੋਰੈਂਸਿਕ ਟੀਮ ਆ ਰਹੀ ਹੈ ਅਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ 'ਚ ਜੋ ਵੀ ਸਾਹਮਣੇ ਆਏਗਾ, ਤੁਹਾਡੇ ਧਿਆਨ 'ਚ ਲਿਆਵਾਂਗੇ।
ਕਿਹੜਾ ਏਰੀਆ ਸਰ ਪੈਂਦਾ? ਗਲੀ ਨੰਬਰ ਕੀ ਔਰ ਏਰੀਆ ਕਿਹੜਾ?
ਇਹ ਸੰਧੂ ਕਲੋਨੀ ਹੈ ਜੀ ਅਤੇ ਗਲੀ ਨੰਬਰ ਕਿੰਨਾ? ਦੋ ਨੰਬਰ ਗਲੀ ਹੈ।